ਦਾਣਾ ਮੰਡੀ ਵਿੱਚ ਬਾਈਕਾਟ ਵਾਲਾ ਬੋਰਡ ਅਤੇ ਹੱਥਾਂ ਵਿੱਚ ਝਾੜੂ ਫੜੀ ਖੜੇ ਇਹ ਮਜ਼ਦੂਰਾਂ ਦੇ ਨਾਲ ਮੁੱਖ ਮੰਤਰੀ bhagwant maan ਹੋਰਾਂ ਨੇ ਅਜਿਹੀ ਸ਼ਾਤਰ ਚਾਲ ਚੱਲੀ ਹੈ ਕਿ ਜਿਸ ਤੋਂ ਬਾਅਦ ਤੰਗ ਪਰੇਸ਼ਾਨ ਹੋਏ ਲੋਕ ਅੱਜ ਉਸੇ ਹੀ ਮੁੱਖ ਮੰਤਰੀ bhagwant maan ਹੋਰਾਂ ਦੇ ਖਿਲਾਫ ਆ ਖੜੇ ਨੇ, ਜਿਸ ਨੂੰ ਕਦੇ ਇਹਨਾਂ ਲੋਕਾਂ ਨੇ ਅੰਨ੍ਹੇਵਾਹ ਵੋਟਾਂ ਪਾ ਕੇ punjab ਦੀ ਕੁਰਸੀ ਤੇ ਬਿਠਾਇਆ ਸੀ। ਲੋਕਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ bhagwant maan ਹੋਰਾਂ ਨੇ ਇਹਨਾਂ ਦੇ ਨਾਲ ਵੱਡੇ ਵੱਡੇ ਦਾਅਵੇ, ਵਾਅਦੇ ਤੇ ਐਲਾਨ ਕੀਤੇ ਸੀ, ਜਿਸ ਦੇ ਚੱਲਦੇ ਇਸੇ ਖੁਸ਼ੀ 'ਚ ਇਹਨਾਂ ਦੀ ਰੱਖੀ ਰਖਾਈ ਚਾਹ ਤੇ ਲੱਡੂ ਤੇ ਰਸਗੁੱਲੇ ਉਦੋਂ ਧਰੇ ਧਰਾਏ ਰਹਿ ਗਏ ਜਦੋਂ ਪਤਾ ਲੱਗਿਆ ਜੋ ਕਿ ਮੁੱਖ ਮੰਤਰੀ ਨੇ ਵਾਅਦੇ ਕੀਤੇ ਸੀ ਉਹ ਤਾਂ ਸਾਰੇ ਖੋਖਲੇ ਨਿਕਲੇ। ਮਜ਼ਦੂਰਾਂ ਦਾ ਹੱਥ ਕੱਲ੍ਹ ਵੀ ਖਾਲੀ ਸੀ ਤੇ ਸਰਕਾਰ ਦੇ 24 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਖਾਲੀ ਹੈ, ਜਿਸ ਦੇ ਚੱਲਦਿਆਂ ਹੁਣ ਮਜ਼ਦੂਰਾਂ ਨੇ ਝਾੜੂ ਚੱਕ ਝਾੜੂ ਦਾ ਤੀਲਾ ਤੀਲਾ ਕਰਨ ਦੀਆਂ ਤਿਆਰੀਆਂ ਵਿੱਢ ਦਿੱਤੀਆਂ ਨੇ।
ਬਿੱਟੂ ਜੀ, ਕੀ ਕਹਿਣਾ ਜਿਹੜਾ ਬਾਈਕਾਟ ਕੀਤਾ ਹੈਗਾ ਮਜ਼ਦੂਰ ਯੂਨੀਅਨ ਵੱਲੋਂ?
ਦੇਖੋ ਜੀ, punjab ਸਰਕਾਰ ਤੋਂ ਸਾਨੂੰ ਇੱਕ ਰੋਸ਼ ਹੈ, ਜਿਹੜੀ bhagwant maan ਜੀ ਨੇ ਸਾਡੀ ਮਜ਼ਦੂਰੀ ਵਧਾਈ ਸੀ, ਉਹਨਾਂ ਨੇ ਵੀਡੀਓ ਵੀ ਪਾਤੀ, ਅਸੀਂ ਲੱਡੂ ਵੀ ਵੰਡਵਾਏ ਮੰਡੀਆਂ 'ਚ। ਅਸੀਂ ਇਹ ਸੋਚੇ punjab ਸਰਕਾਰ ਸਾਡੇ ਲਈ ਚੰਗੀ ਆਈ ਹੈ bhagwant maan ਜੀ, ਪਰ ਸਾਡੇ ਨਾਲ ਇਹ ਜਿਹੀ ਕੁੱਤੇ ਖਾਣੀ ਹੋਈ ਹੈ, ਸਾਨੂੰ ਇੱਕ ਮਿੱਠਾ ਝਾਂਸਾ ਦੇ ਕੇ ਛੱਡ ਤਿਆ। ਕਹਿੰਦੇ ਤੁਹਾਡੀ ਮਜ਼ਦੂਰੀ ਵਧਾਤੀ, ਵੀਡੀਓ ਪਾਤੀ, ਪਰ ਕਮੇਟੀ ਦੇ ਵਿੱਚ ਹਲੇ ਤੱਕ ਉਹ ਲਿਸਟ ਨਹੀਂ ਆਈ। ਸਾਡੇ ਨਾਲ ਇੱਕ ਕੋੜਾ ਮਜ਼ਾਕ ਕੀਤਾ ਗਿਆ ਹੈ, ਉਹੀ 7 ਪੈਸੇ ਵਧਾ ਕੇ 13 ਪੈਸੇ ਵਧਾਤੇ, ਕਹਿੰਦੇ ਜੀ ਆਹ ਤੁਹਾਡੀ ਮਜ਼ਦੂਰੀ ਹੈ। ਇਸ ਕਰਕੇ ਅਸੀਂ punjab ਸਰਕਾਰ ਤੋਂ ਸਾਡਾ ਇਹੀ ਰੋਸ ਹੈ ਕਿ ਸਾਡੀ ਮਜ਼ਦੂਰੀ ਵਧਾਈ ਜਾਵੇ। ਇਹ ਦੋ ਸੀਜ਼ਨਾਂ ਟੱਪ ਗਈਆਂ ਜੀ, ਦੋ ਸੀਜ਼ਨਾਂ ਦੇ ਵਿੱਚ ਮਜ਼ਦੂਰਾਂ ਨੂੰ ਘੱਟੋ ਘੱਟ ਵੀ 6 ਕਰੋੜ ਦਾ ਲੋਸ ਹੋ ਰਿਹਾ ਜੀ, 600 ਕਰੋੜ ਦਾ। ਇਸ ਲਈ ਅਸੀਂ ਆਮ ਆਦਮੀ ਪਾਰਟੀ ਨੂੰ ਬਾਈਕਾਟ ਕਰਦੇ ਹਾਂ।
ਕਿਸ ਤਰ੍ਹਾਂ ਦਾ ਰਹੂਗਾ ਅਗਲਾ ਸੰਘਰਸ਼ ਤੁਹਾਡਾ?
ਅਗਲਾ ਸੰਘਰਸ਼ ਅਸੀਂ ਪੂਰਾ ਸੰਘਰਸ਼ ਡਟ ਕੇ ਲੜਾਂਗੇ। ਆਲ punjab ਦੇ ਨਾਲ ਅਸੀਂ ਸਾਰੇ ਇਕੱਠੇ ਹੋ ਕੇ ਬੜੇ ਹੀ ਵੱਡੇ ਧਰਨੇ ਦੇਵਾਂਗੇ। ਉਹ ਸਾਰੇ punjab ਦੇ ਵਿੱਚ ਝੰਡਾ ਮਾਰਚ ਕੱਢਾਂਗੇ, ਕਾਲੇ ਝੰਡੇ ਲੈ ਕੇ ਅਸੀਂ।
ਵੋਟਾਂ ਆ ਗਈਆਂ ਨੇ, ਇਲੈਕਸ਼ਨ ਆ ਗਏ ਲੋਕ ਸਭਾ ਦੇ, ਉਹਨੂੰ ਕਿਵੇਂ ਦੇਖੋਗੇ?
ਉਹਨੂੰ ਅਸੀਂ ਇੱਕੋ ਹੀ ਗੱਲ ਕਵਾਂਗੇ ਵੀ ਆਮ ਆਦਮੀ ਪਾਰਟੀ ਨੂੰ ਬਾਈਕਾਟ ਕਰੋ। ਜੋ ਸਰਕਾਰ ਮਜ਼ਦੂਰਾਂ ਦੀ ਨਹੀਂ ਸੁਣ ਰਹੀ, ਸਾਨੂੰ ਇੱਕ ਝਾਂਸੇ ਦੇ ਵਿੱਚ ਦੇ ਕੇ ਛੱਡ ਦੇ ਰਹੀ ਹੈ। ਕਦੇ 13 ਪੈਸੇ ਦੇਤੇ, ਕਦੇ 7 ਪੈਸੇ ਦੇਤੇ। ਐਲਾਨ ਤਾਂ ਕਰਤੇ 25% ਵਾਧੇ ਦਾ, ਪਰ ਸਾਨੂੰ ਵਾਧਾ ਹੀ ਨਹੀਂ ਦਿੱਤਾ। ਇਸ ਲਈ ਅਸੀਂ ਕੜਾ ਸੰਘਰਸ਼ ਲੜਾਂਗੇ ਵੀ ਆਮ ਆਦਮੀ ਪਾਰਟੀ ਦਾ ਸਾਰੇ punjab ਦੇ ਮਜ਼ਦੂਰ ਬਾਈਕਾਟ ਕਰਨਗੇ।
ਇਹ ਬੋਲੀ ਤੇ ਗੂੰਗੀ ਜਿਹੜੀ ਸਰਕਾਰ ਆ ਉਹਨਾਂ ਤੱਕ ਪਹੁੰਚਾਉਣ ਲਈ ਤੁਸੀਂ ਸਾਡੇ ਕੋਲ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜਾ ਸਾਡਾ ਸੰਘਰਸ਼ ਹੈ ਜੀ, ਇਹ ਲਗਾਤਾਰ ਸਾਲ ਡੇਢ ਸਾਲ ਤੋਂ ਅਸੀਂ ਕਰ ਰਹੇ ਹਾਂ ਜੀ। ਪਹਿਲਾਂ ਰੋਸ ਮੁਜ਼ਾਹਰੇ ਵੀ ਕੀਤੇ, ਧਰਨੇ ਵੀ ਲਾਏ, ਪਰ ਸਰਕਾਰ ਦੀਆਂ ਕੰਨਾਂ ਤੇ ਕੋਈ ਵੀ ਉਹਨਾਂ ਦੇ ਮਤਲਬ ਕਿ ਕੋਈ ਜੂੰ ਨਹੀਂ ਸਰਕੀ ਉਹਨਾਂ ਤੇ। ਹੁਣ ਲਾਸਟ ਦੇ ਵਿੱਚ ਅਸੀਂ ਮਜ਼ਦੂਰਾਂ ਨੂੰ ਇਹੀ ਫੈਸਲਾ ਕੀਤਾ ਹੈ ਵੀ ਇਹਨਾਂ ਦਾ ਬਾਈਕਾਟ ਕੀਤਾ ਜਾਵੇ। ਕੋਈ ਰੋਸ ਧਰਨਾ ਨਹੀਂ, ਕੋਈ ਮੁਜ਼ਾਹਰਾ ਨਹੀਂ, ਸਿਰਫ ਬਾਈਕਾਟ ਕਰ ਕਰ ਤੇ ਵੋਟਾਂ ਤੁਹਾਨੂੰ ਪਤਾ ਹੀ ਹੈ, ਇੱਕ ਮਹੀਨੇ ਬਾਅਦ ਵੋਟਾਂ ਹੈ। ਤੇ ਅਸੀਂ ਇਹੀ ਲੋਕਾਂ ਨੂੰ ਸੰਦੇਸ਼ ਦੇਵਾਂਗੇ ਵੀ ਇਹਨਾਂ ਨੂੰ ਮਹੱਲੇ ਦੇ ਵਿੱਚ, ਘਰਾਂ ਦੇ ਵਿੱਚ ਵੜਨ ਨਾ ਦਿਓ, ਇਹਨਾਂ ਦਾ ਸੰਪੂਰਨ ਤੌਰ ਤੇ ਬਾਈਕਾਟ ਕਰੋ। ਘਰਾਂ ਦੇ ਅੱਗੇ ਦੇ ਵਿੱਚ ਜਿਸ ਤਰ੍ਹਾਂ ਬਾਈਕਾਟ ਲਿਖਿਆ ਹੈ ਨਾ ਪੋਸਟਰ, ਇਹ ਘਰਾਂ ਦੇ ਅੱਗੇ ਵੀ ਪੋਸਟਰ ਲਗਾ ਦਾਂਗੇ ਇਸ ਤਰ੍ਹਾਂ ਦੇ ਬਾਈਕਾਟ।
ਕਿਸ ਤਰ੍ਹਾਂ ਦਾ ਇਸ ਤੋਂ ਬਾਅਦ ਜਿਹੜਾ ਸੰਘਰਸ਼ ਕਿਸ ਤਰ੍ਹਾਂ ਦਾ ਰਹੂਗਾ ਜੇ ਮਾਨ ਸਰਕਾਰ ਤੁਹਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਮੰਨਦੀ ਨਹੀਂ?
ਹਾਂਜੀ, ਉਹ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਕਿਸਾਨਾਂ ਦਾ ਫਿਕਰ ਹੈ ਜੀ। ਇੱਥੋਂ ਦਾ ਮਤਲਬ ਕਿ ਇੱਥੋਂ 10-15 ਦਿਨਾਂ ਦਾ ਸਾਡਾ ਇੱਥੇ ਕੰਮ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਮਤਲਬ ਕਿ ਚੱਲ ਰਿਹਾ ਹੈਗਾ। ਇਸ ਤੋਂ ਬਾਅਦ ਅਸੀਂ 10-15 ਦਿਨਾਂ ਬਾਅਦ ਫਰੀ ਹੋ ਜਾਵਾਂਗੇ। ਉਸ ਤੋਂ ਬਾਅਦ ਅਸੀਂ ਘਰ ਘਰ ਜਾ ਕੇ ਇਹਨਾਂ ਦਾ ਪੂਰਾ ਕੂੜ ਪ੍ਰਚਾਰ ਕਰਾਂਗੇ, ਜਿਹੜਾ ਕਿ ਇੱਕ ਮਿੱਠੇ ਲਾਰੇ ਲਾ ਕੇ, ਮਤਲਬ ਕਿ ਮਿੱਠੀਆਂ ਗੋਲੀਆਂ ਦੇ ਕੇ ਇੱਕ ਵੀਡੀਓ ਪਾਤੀ, 25% ਮਜ਼ਦੂਰੀ ਵਧਾਤੀ। ਸਾਨੂੰ ਤਾਂ ਮਜ਼ਦੂਰੀ ਉਹ ਮਿਲਦੀ ਹੈ ਜਿਹੜੀ ਮਾਰਕੀਟ ਕਮੇਟੀ ਨੂੰ ਲਿਸਟ ਆਵੇ। ਕਦੇ 7 ਪੈਸੇ ਵਧਾ ਦਿੰਦੇ, ਹੁਣ ਤੀਜਾ ਸੀਜ਼ਨ ਹੈ ਜੀ ਜਿਹੜੇ ਲਿਸਟ ਪਾਈ ਸੀਗੀ, ਉਸ ਤੋਂ ਬਾਅਦ 3 ਸੀਜ਼ਨ ਹੋ ਗਏ, 7 ਪੈਸੇ ਵਧਾਤੀ। ਉਸ ਤੋਂ ਪਿਛਲਾ ਸੀਜ਼ਨ ਆਇਆ ਉਹ ਤੇ 15 ਤੇ ਹੁਣ ਜਿਹੜੀ ਲਿਸਟ ਆਈ ਉਹ 30 ਪੈਸੇ ਵਧਾਤੀ ਜੀ। ਤੇ ਵੀਡੀਓ ਪਾਈ ਜਾਂਦੇ 25%, 25% ਦਾ ਮਤਲਬ ਗੱਟੇ ਪਿੱਛੇ 4 ਰੁਪਏ, ਇੱਕ ਗੱਟੇ ਪਿੱਛੇ 4 ਰੁਪਏ ਬਣਦੇ ਆ ਜੀ, 25% ਦਾ ਇਹ ਮਤਲਬ ਹੈ।
ਮਜ਼ਦੂਰਾਂ ਦਾ ਕਹਿਣਾ ਹੈ ਕਿ ਇਸ ਵਾਰ ਅਸੀਂ ਆਮ ਆਦਮੀ ਪਾਰਟੀ ਨੂੰ ਐਸਾ ਸਬਕ ਸਿਖਾਵਾਂਗੇ ਜੋ ਕਿ ਦਿੱਲੀ ਵਾਲਾ ਭਾਈ ਅਤੇ ਪੰਜਾਬ ਵਾਲਾ ਸਾਹਿਬ ਸਾਰੀ ਜ਼ਿੰਦਗੀ ਯਾਦ ਰੱਖੇਗਾ ਕਿ ਕਿਵੇਂ ਲੋਕਾਂ ਨਾਲ ਦਾਅਵੇ ਤੇ ਵਾਅਦੇ ਕਰਕੇ ਮੁੱਕਰੀਦਾ ਹੈ। ਸੋ ਦੋਸਤੋ, ਜੇਕਰ ਤੁਸੀਂ ਵੀ ਇਹਨਾਂ ਮਜ਼ਦੂਰਾਂ ਦੀ ਮਦਦ ਕਰਨੀ ਚਾਹੁੰਦੇ ਹੋ, ਸੋ ਦੋਸਤੋ, ਜੇਕਰ ਤੁਸੀਂ ਵੀ ਇਹਨਾਂ ਮਜ਼ਦੂਰਾਂ ਦੀ ਮਦਦ ਕਰਨੀ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Haqeeqat TV Punjabi ਲਈ ਗਿੱਦੜਬਾਹਾ ਤੋਂ ਸੋਨੀ ਢੱਲਾ ਦੀ ਰਿਪੋਰਟ।